ਗੱਲ ਕਰਾਂਗੇ ਪੰਜਾਬ ਸਰਕਾਰ ਬਦਲ ਰਹੀ ਨੁਹਾਰ ਦੀ। ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਪੰਜਾਬ ਸਰਕਾਰ ਵੱਡੇ ਅਤੇ ਅਹਿਮ ਕਦਮ ਪੁੱਟ ਰਹੀ ਹੈ। ਜ਼ਮੀਨੀ ਪੱਧਰ ਤੱਕ ਚੰਗੀਆਂ ਸਿਹਤ ਸੇਵਾਵਾਂ ਪੁੱਜਦੀਆਂ ਕਰਨ ਦੇ ਲਈ ਆਮ ਆਦਮੀ ਕਲੀਨਿਕ ਖੋਲ੍ਹੇ ਗਏ, ਜਿਸ ਦਾ ਫਾਇਦਾ ਸੂਬਾ ਵਾਸੀਆਂ ਨੂੰ ਮਿਲ ਰਿਹਾ ਹੈ।
ਪੰਜਾਬ ਸਰਕਾਰ ਬਦਲ ਰਹੀ ਨੁਹਾਰ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਨੇ ਅਬੋਹਰ ਵਾਸੀਆਂ ਨੂੰ ਵੱਡੀ ਸੌਗਾਤ ਦਿੱਤੀ। ਅਬੋਹਰ ਵਾਸੀਆਂ ਦੀ ਸਮੱਸਿਆ ਨੂੰ ਸਮਝਦਿਆਂ ਸੀਐਮ ਭਗਵੰਤ ਮਾਨ ਨੇ ਇੱਕ ਸੌ ਉੱਨੀ ਦਸ਼ਮਲਵ ਇੱਕ ਛੇ ਕਰੋੜ ਰੁਪਏ ਦਾ ਤੋਹਫ਼ਾ ਦਿੰਦਿਆਂ ਜਲ ਸਪਲਾਈ ਅਤੇ ਸੀਵਰੇਜ ਪ੍ਰੋਜੈਕਟ ਲੋਕਾਂ ਨੂੰ ਸਮਰਪਿਤ ਕੀਤੇ, ਜਿਸ ਨਾਲ ਸ਼ਹਿਰੀਆਂ ਨੂੰ ਵੱਡੀ ਸਹੂਲਤ ਹਾਸਲ ਹੋਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਪ੍ਰੋਜੈਕਟ ਸ਼ਹਿਰ ਵਾਸੀਆਂ ਲਈ ਮੀਲ ਪੱਥਰ ਸਾਬਤ ਹੋਣਗੇ ਅਤੇ ਇਸ ਨਾਲ ਸ਼ਹਿਰ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਵੀ ਵੱਡਾ ਹੁਲਾਰਾ ਮਿਲੇਗਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਦਮ ਭਰਨ ਵਾਲੇ ਸੀਐਮ ਭਗਵੰਤ ਮਾਨ ਦਾ ਦਾਅਵਾ ਹੈ ਕਿ ਇਨ੍ਹਾਂ ਪ੍ਰੋਜੈਕਟਸ ਨਾਲ ਸ਼ਹਿਰ ਦੇ ਇੱਕ ਦਸ਼ਮਲਵ ਪੰਜ ਲੱਖ ਤੋਂ ਵੱਧ ਬਾਸ਼ਿੰਦਿਆਂ ਨੂੰ ਸਾਫ਼ ਪਾਣੀ ਦੀ ਨਿਰੰਤਰ ਸਪਲਾਈ ਮਿਲੇਗੀ ਅਤੇ ਸਾਢੇ ਤਿੰਨ ਐਮਜੀਡੀ ਦੀ ਸਮਰੱਥਾ ਵਾਲੇ ਆਟੋਮੈਟਿਕ ਜਲ ਸਪਲਾਈ ਪ੍ਰੋਜੈਕਟ ਲੋਕਾਂ ਨੂੰ ਨਹਿਰੀ ਪਾਣੀ ਦੀ ਸਪਲਾਈ ਕਰੇਗਾ।
ਅਬੋਹਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ। ਅੱਜ ਮੈਂ ਬਟਨ ਦੱਬ ਕੇ ਆਇਆ ਔਰ ਜਿਹੜੀਆਂ ਪਾਈਪਾਂ ਪਾਈਆਂ ਨੇ, ਤੀਹ ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ, ਮਤਲਬ ਤੀਹ ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ। ਕੋਈ ਕਲਕੱਤੇ ਤੋਂ, ਕੋਈ ਹੈਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ। ਗਿੱਦੜਬਾਹੇ ਦੇ ਵਿੱਚ ਡਿੰਪੀ ਸਾਹਿਬ, ਜਿਹੜੀਆਂ ਤੁਹਾਨੂੰ ਅਸੀਂ ਪਾਈਪਾਂ ਦਿੱਤੀਆਂ ਗਿੱਦੜਬਾਹੇ ਦੇ ਸੀਵਰੇਜ ਵਾਸਤੇ, ਕਿੰਨੀ ਉਹਨਾਂ ਦੀ ਏਜ ਹੈ, ਮਤਲਬ ਉਮਰ ਉਹਨਾਂ ਦੀ ਕਿੰਨੀ, ਕਿੰਨਾ ਚਿਰ ਚੱਲਣਗੀਆਂ ਜੀ? ਕਿੱਥੋਂ ਆਈਆਂ? ਬੰਗਲੌਰ ਤੋਂ ਆਈਆਂ ਨੇ। ਪੰਜਾਹ ਸਾਲ ਨਹੀਂ ਲੀਕ ਹੋ ਸਕਦੀ ਉਹ ਪਾਈਪ। ਜਦੋਂ ਕੰਮ ਕਰਨਾ ਤਾਂ ਐਂ ਕਰੋ। ਇਹ ਕੀ ਕਰਦੇ ਸੀ? ਬਾਰਾਂ ਕਰੋੜ ਦਾ ਪ੍ਰੋਜੈਕਟ ਦਸ ਆਪਦੇ ਘਰੇ, ਦੋ ਕਰੋੜ ਚ ਪਾ ਦਿਓ। ਹੁਣ ਦੋ ਕਰੋੜ ਤਾਂ ਮਿੱਟੀ ਦੀਆਂ ਪਾਈਪਾਂ ਹੀ ਪੈਣਗੀਆਂ। ਫਿਰ ਐਂ ਖਾ ਜਾਂਦੇ ਸੀ। ਮੈਂ ਤਾਂ ਪਹਿਲਾਂ ਕੈਸਟਾਂ 'ਚ ਵੀ ਇਹੀ ਪਿੱਟਦਾ ਰਿਹਾ ਵੀ ਐਂ ਖਾ ਜਾਂਦੇ ਨੇ ਓਏ, ਮੰਨ ਲਓ। ਚਲੋ ਤੁਸੀਂ ਮੰਨ ਵੀ ਲਈ, ਵੈਸੇ ਮੁੱਖ ਮੰਤਰੀ ਬਣਾਤਾ, ਇਹ ਤੋਂ ਵੱਡੀ ਕੀ ਹੋ ਸਕਦਾ? ਤੁਸੀਂ ਮੰਨ ਲਈ ਮੇਰੀ ਗੱਲ ਵੀ ਹਾਂ ਯਾਰ। ਤੇ ਮੇਰੀ ਗਾਰੰਟੀ ਹੈ, ਜਿੰਨਾ ਚਿਰ ਮੇਰੇ ਕੋਲੇ ਤੁਸੀਂ ਪਰਿਵਾਰ ਦਾ ਹੈ, ਪਰਿਵਾਰ ਹੈ ਪੰਜਾਬ ਆਪਣਾ, ਜਿੰਨਾ ਚਿਰ ਮੁਖੀਏ ਦਾ ਅਹੁਦਾ ਦਿਓਗੇ, ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ। ਇਹ ਪਰਿਵਾਰ ਤਰੱਕੀ ਕਰੂਗਾ ਜੀ। ਜਿਹੜਾ ਇਹਨਾਂ ਦਾ ਕਨਾਲ ਡਿਵੀਜ਼ਨ ਗਿੱਦੜਬਾਹੇ ਬਹਿਣ ਲੱਗ ਗਿਆ ਨਾ ਇੰਜੀਨੀਅਰ, ਹੈਨਾ, ਉਹ ਇੱਥੇ ਉਹਨੂੰ ਵੀ ਉੱਥੇ ਬਹਿ ਲੈਣ ਦਿਓ। ਇੰਜੀਨੀਅਰ ਨਵੇਂ ਭਰਤੀ ਕਰ ਲੈਣ, ਇੱਥੇ ਵੀ ਬਹਿ ਲੈਣ ਦਿਓ ਉਹਨੂੰ।
ਬਹਰਹਾਲ ਸੀਐਮ ਭਗਵੰਤ ਮਾਨ ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਇਹ ਪ੍ਰੋਜੈਕਟ ਸਮੁੱਚੇ ਸਰਹੱਦੀ ਇਲਾਕੇ, ਖਾਸ ਕਰਕੇ ਅਬੋਹਰ ਵਿੱਚ ਤਰੱਕੀ ਤੇ ਖੁਸ਼ਹਾਲੀ ਲਿਆਉਣ ਵਿੱਚ ਸਹਾਈ ਹੋਵੇਗਾ। Bureau report, Zee media.